ਇੱਕ ਮਹੀਨਾ ਪਹਿਲਾਂ ਵਿਆਹੀ ਸਪਨਾ ਆਪਣੇ ਪਤੀ ਨਾਲ ਚਾਈ ਚਾਈ ਜਾਂਦੀ ਹੈ ਮਾਤਾ ਵੈਸ਼ਨੂ ਦੇਵੀ ਦੇ ਦਰਬਾਰ ਜਿੱਥੇ ਲੈਂਡ ਸਲਾਈਡਿੰਗ ਦੀ ਘਟਨਾ ਵਿੱਚ 25 ਸਾਲਾ ਸਪਨਾ ਦੀ ਮੌਕੇ ਤੇ ਹੋ ਜਾਂਦੀ ਹੈ ਮੌਤ ਵਿਆਹ ਦੇ ਸ਼ਗਨ ਅਤੇ ਚਾ ਵੀ ਨਹੀਂ ਸੀ ਹੋਏ ਪੂਰੇ ਪਰਿਵਾਰ ਦਾ ਰੋ ਰੋ ਕੇ ਪੂਰਾ ਹਾਲ ਫਤਿਹਗੜ ਚੂੜੀਆਂ ਨਜ਼ਦੀਕ ਪੈਂਦੇ ਇਤਿਹਾਸਿਕ ਕਸਬਾ ਧਿਆਨਪੁਰ ਵਿਖੇ ਉਸ ਸਮੇਂ ਮਾਤਮ ਚਾਗਾ ਜਦੋਂ ਆਪਣੇ ਪਤੀ ਅਮਿਤ ਕੁਮਾਰ ਨਾਲ ਮਾਤਾ ਵੈਸ਼ਨੂ ਦੇਵੀ ਦੇ ਦਰਸ਼ਨ ਕਰਨ ਗਈ ਨਵਿਆhota ਸਪਨਾ ਵੈਸ਼ਨੂ ਦੇਵੀ ਵਿਖੇ ਪਹਾੜ ਖਿਸਕ ਜਾਣ ਕਾਰਨ ਵਾਪਰੇ ਹਾਸੇ ਵਿੱਚ ਉਸਦੀ ਮੌਤ ਹੋ ਜਾਂਦੀ ਹੈ ਸਮਾਚਾਰ ਧਿਆਨਪੁਰ ਪਹੁੰਚਣ ਤੇ ਸਾਰੇ ਧਿਆਨਪੁਰ ਚ ਮਾਤਮਾ ਛਾ ਜਾਂਦਾ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਤੇ ਵਰਤ ਦੀਪੂ ਨੰਦਰੋਂ ਤੇ ਹੋਏ ਦੱਸਿਆ ਕਿ ਉਸ ਦਾ ਭਰਾ ਅਮਿਤ কুমার ਜੋ ਵਿਦੇਸ਼ ਤੋਂ ਪੱਤਨ ਉਹ ਪਰੰਤ 28 ਜੁਲਾਈ ਨੂੰ ਸਪਨਾਬਾਸੀ ਅੰਮ੍ਰਿਤਸਰ ਨਾਲ ਵਿਆਹ ਬੰਧਨ ਵਿੱਚ ਬੰਦੇ ਸਨ ਅਤੇ ਵਿਅਤਵਾਰ ਨੂੰ ਸਪਨਾ ਜਿਸ ਨੂੰ ਸਾਡੇ ਪਰਿਵਾਰਕ ਜੀ ਸਿਖਾਵੀ ਕਹਿੰਦੇ ਹਨ ਆਪਣੇ ਪਤੀ ਅਮਿਤ কুমার ਸਮੇਤ ਮਾਤਾ ਵੈਸ਼ਨੋ ਦੇ ਵੀ ਜੀ ਦੇ ਦਰਸ਼ਨ ਕਰਨ ਗਈ ਅਤੇ ਅੱਜ ਪਰਿਵਾਰਕ ਜੀਆਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਸਪਨਾ ਦਾ ਦਿਹਾਂਤ ਹੋ ਗਿਆ ਹੈ ਪਰਿਵਾਰਕ ਜੀਆਂ ਨੇ ਦੱਸਿਆ ਕਿ ਸਪਨਾ ਆਪਣੇ ਮਾਤਾ ਪਿਤਾ ਦੀ ਇਕਲੋਤੀ ਔਲਾਦ ਸੀ ਪਰਿਵਾਰਕ ਜੀ ਆ ਨੇ ਦੱਸਿਆ ਕਿ ਅਮਿਤ ਕੁਮਾਰ ਵਿਦੇਸ਼ ਤੋਂ ਪਰਤਨ ਉਪਰੰਤ ਸ਼ਾਦੀ ਕਰਕੇ ਇਸ ਵੇਲੇ ਕੋਟਲੀ ਸੂਰਤ ਮਲੀ ਵਿੱਚ ਜੂਸ ਬਹਦੀ ਦੁਕਾਨ ਕਰ ਰਿਹਾ ਹੈ ਤੇ ਇੱਕ ਮਹੀਨਾ ਪਹਿਲਾਂ ਹੋਏ ਵਿਆਹ ਦੇ ਅਜੇ ਚਾ ਵੀ ਪੂਰੇ ਨਹੀਂ ਹੋਏ ਸਨ ਕਿ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਤੇ ਪਰਿਵਾਰ 'ਚ ਮਾਤਮ ਛਾਇਆ ਹੋਇਆ ਹੈ ਅਤੇ ਪਰਿਵਾਰ ਦਾ ਪਿਛੇ ਰੋ ਰੋ ਕੇ ਬੁਰਾ ਹਾਲ ਹੈ। ਭਾਈ ਇਹ ਕਿੰਨਾ ਜਿਹਾ ਵਿਆਹ ਹੋਇਆ ਵਾ ਵੈਸ਼ਨ ਦੇ ਵਗੇ ਹੀ ਪਹਿਲੀ ਵਾਰੀ ਘਰ ਹੋ ਗਈ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਧਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡੇ ਰਿਹਾ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਭਾਈ ਜਿੱਤ ਕਿਤੇ ਸਾਡੀ ਭਾਬੀ ਦੀ ਡੈੱਥ ਹੋਈ ਸਭ ਤੋਂ ਛੋਟੀ ਭਾਬੀ ਸੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਬੋਟੀ ਸੀ ਸਾਡੇ ਹਾਂਜੀ ਹਾਂਜੀ ਭਾ ਜੀ ਚਾਵਣੀ ਆ ਤੇ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ ਪਹਿਲੀ ਵਾਰੀ ਤੂੰ ਮਾਰਾ ਲੈ ਜਾਣਾ ਮਹਿੰਦੀ ਮੁੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਮਾਤਾ ਨੂੰ ਜਾ ਕੇ ਦਰਸ਼ਨ ਹੀ ਨਹੀਂ ਦਿੱਤੇ ਮਾਰਾ ਨੇ ਉਹਨੂੰ ਮਨਜ਼ੂਰੀ ਨਹੀਂ ਪਾਈ ਹੋਈ ਜਦੋਂ ਉਲੀ ਆ ਗਈ ਤੇ ਇਹ ਭਾਈਓ ਤੁਰੇ ਦੇ 5 ਵੇ ਨੇ ਤੁਰੇ ਸ਼ੈਲ 10:00 ਵਜੇ ਤੱਕ ਆ ਜੰਦੇ ਪਰ ਨੰਦ ਆਸ ਰਿੰਦਰ ਕਮਾਰਾ ਜੀ ਮੇਰੇ ਚਾਚਾ ਜੀ ਨੂੰ ਅਹੀ 28 ਗਸਤ ਨੂੰ ਉਹਦੀ ਮੈਰਿਜ ਹੋਈ ਹੈ ਜੀ ਅਜੇ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਿਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ਼ਨੂ ਦੇ ਵੀ ਮਾਤਾ ਦੇ ਘਰੇ ਕੱਲ ਜੀ ਤੁਰ ਗਏ ਰਾਤੇ ਉੱਥੇ ਰਹੇ ਆ ਨੂਨਾ ਨੇ ਖੂਨ ਕੀਤਾ ਤੇ ਅਸੀਂ ਸਿਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲੋ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਿਰੇ ਹੀ ਯਾਤਰਾ ਕਰਾਂਗੇ ਜੀ ਸਿਰੇ 2:30 ਵਜੇ ਹਮ ਨੂੰ ਫੋਨ ਆ ਗਿਆ ਜੀ ਇਸ ਵੇਲੇ ਤਾਂ ਮੈਂ ਇਹ ਭਰਾ ਮੇਰੇ ਨੇ ਭੂਮ ਕੇਦਾਰ ਮੈਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਹਨੇ ਕਹਿੰਦੇ 3 ਵਜੇ ਉਹਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋਕ ਕੇ ਗਿਆ ਤੇ ਮਤਲਬ ਕਟਰੇ ਲੈ ਗਿਆ ਹਸਪੀਟਲ ਦੇ ਵਿੱਚ ਤੇ ਕਟੜੇ ਜਾ ਕੇ ਜੀ ਉਹਨਾਂ ਨੇ ਸਾਨੂੰ 2:3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਗ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਦਾ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਦਾ ਪੇਕੇ ਦਾ ਨਾਲ ਸਪਨਾ ਹਾਂ। ਮੈਨੂੰ ਕਹਿੰਦੇ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਆਣ ਦੇ ਵਿੱਚ ਵੀ। ਅਜੇ ਤਾਂ 1 ਮਹੀਨਾ ਹੋਇਆ ਗਿਆ ਅਚਾਨਕ ਹੀ ਹਾਂ ਹਾਂਜੀ ਹਾਂਜੀ 1 ਮਹੀਨਾ ਜੇ ਅਨੂ ਕੋਦੇ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਆ ਪੀ ਕੇ ਦੇਖਿਆ ਜੀ। ਅੰਮ੍ਰਿਤਸਰੋਂ ਦਾ ਹਾਂ ਵਿਆਹ ਕਿੱਲਿਆਂ ਦੀ ਜੀ ਸ੍ਰੀਪੁਰੇ ਦੀ। ਸਾਨੂੰ ਇਸ ਗੱਲ ਦੀ ਇਹ ਤਾਂ ਗੱਡੀ ਚਿੰਤਾ ਹੀ ਨਹੀਂ ਲਿਆ ਆ ਗੱਲ ਤਾਂ ਇਹਨਾਂ ਨਾਲ ਦੇਣਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਸ਼ੈੱਡ ਤੇ ਲੱਗੇ 5-5 ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਤੇ ਕਹਿੰਦਾ ਸੀ ਮੈਂ ਫੋਟੋ ਬਣਾਉਂਦਾ ਸੀ ਉਹਨਾਂ ਨੂੰ ਭਰਾ ਦੇ ਨੇ ਜੇ ਕੋਈ ਗੱਲ ਨਹੀਂ ਕੀਤੀ ਫੋਟੋ ਕੱਟਣ ਲੱਗਿਆਂ ਸ਼ੈੱਡ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਹੋਇਆ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਹੀ ਇਹਦੇ ਮੌਕੇ ਦੀ ਡੈਥ ਹੋ ਗਈ ਜੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਇਹਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਲੇੜੀ ਜੀ ਦਾ ਉਹ ਤੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਆ ਸੀ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਾ ਡਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੁ ਮਰੀਏ ਉਮਰ ਨੇ ਹੁਣ ਇਹ 28 29 ਸਾਲ ਦੀ ਰਾ ਦੀ 26 27 ਸਾਲ ਦੀ ਬੁਢੀ ਦੀ ਹੋएगी ਸਾਡੀ ਉਮਰ ਅਜੇ ਸਾਡੇ 40 ਹੀ ਪੂਰੇ ਨਥੇ ਜੀ ਸਾਲੇ ਪਈ ਉਸ ਤੋਂ ਬਾਅਦ ਉਹਨਾਂ ਨੇ ਉਹ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਆਉਨੇ ਆ ਸਾਨੂੰ ਆਪਾਂ ਕਹਿੰਨੇ ਮੈਸੇਜ ਕੀਤਾ ਤੇ ਸਾਰਾ ਹਫ਼ਤਾ ਜਿਹੜਾ ਸੀ 800 ਰੁਪਏ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਆਪੇ ਲੈ ਕੇ ਆਉਣਗੇ ਤੇ ਤਹੀ ਮਤਲਬ ਉਹ ਨਾ ਮੈਂ ਅਲੀ ਆਪਣੇ ਮਨ ਚ ਸੋਚਿਆ ਇਦੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬੱਸ ਛੇੜਦੇ ਬੱਸ ਇਦਾਂ ਬੰਦਲੇ ਫਿਰਨ ਦੇ ਆਨੂੰ ਕੋਈ ਕਹਿਦਾ ਸੀ ਕੋਈ ਨਹੀਂ ਨਹੀਂ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕੰਮਦੀ ਸਾਡੇ